ਸਰ, ਮੇਨ ਮੈਨੂੰ ਲੋਕਾਂ ਨਾਲ ਨਹੀਂ ਹੈ ਵੀ ਲੋਕ ਫੋਟੋ ਕਰਾਉਣ ਜਾਂ ਕੁਝ ਹੋਰ ਕਰਾਉਣ। ਮੇਨ ਤਾਂ ਮੇਰੀ ਬੇਟੀ ਵਾਸਤੇ ਸੀ, ਮਤਲਬ ਕਿ ਬੇਟੀ ਦੇ ਵਾਸਤੇ ਹੀ ਮਤਲਬ ਕਿ ਸਭ ਕੁਝ ਹੁਣ ਜੀ ਰਹੇ ਹਾਂ। ਪਹਿਲੇ ਤਾਂ ਏਮ ਕੋਈ ਨਹੀਂ ਸੀ, ਲਾਈਫ ਦਾ ਕੋਈ ਗੋਲ ਨਹੀਂ ਸੀ ਵੀ ਅਸੀਂ ਜੀਣਾ, ਕਿਉਂ ਕੰਮ ਕਰੀ ਜਾ ਰਹੇ ਹਾਂ, ਘਰ ਜਾਣਾ, ਦੁਕਾਨ ਤੋਂ ਵਾਪਸ ਆ ਜਾਣਾ, ਫਿਰ ਫ੍ਰੀ ਦੇ ਫ੍ਰੀ।
ਜੀ।
ਹੁਣ ਇਹ ਹੈ ਵੀ ਪਰਮਾਤਮਾ ਨੇ ਸਭ ਕੁਝ ਦਿੱਤਾ, ਬੇਟੀ ਵਾਸਤੇ ਹੀ ਹੈ, ਉਹਦੇ ਵਾਸਤੇ ਜੀ ਰਹੇ ਹਾਂ, ਕੰਮ ਵੀ ਕਰ ਰਹੇ ਹਾਂ, ਅੱਛਾ ਲੱਗਦਾ। ਪਲੱਸ ਇਹਦੇ ਈ ਰਿਕਸ਼ੇ ਨਾਲੋਂ ਇਹਦੇ ਟਾਇਰ ਜਿਹੜੇ ਅਸੀਂ ਚੌੜੇ ਰੱਖੇ ਆ, ਤਾਂ ਜੋ ਗੱਡੀ ਜਿਹੜੀ ਆ ਪਲਟੇ ਨਾ ਔਰ ਸਾਡੇ ਤੋਂ ਜਾਂ ਅਸੀਂ ਆਪ ਖੁਦ ਨੁਕਸਾਨੇ ਨਾ ਜਾਈਏ, ਕਿਸੇ ਕੋਈ ਜਾਨੀ ਮਾਲੀ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ। ਤਾਂ ਸਰ, ਜਿਹੜੀ ਗੱਡੀ ਤੁਸੀਂ ਤਿਆਰ ਕਰਾਈ ਹੈ, ਲੋਕ ਦੇਖ ਕੇ ਕਿੰਨੇ ਕੁ ਜ਼ਿਆਦਾ ਖੁਸ਼ ਹੁੰਦੇ ਨੇ? ਲੋਕ ਫੋਟੋਜ਼ ਵਗੈਰਾ ਵੀ ਕਰਾਉਂਦੇ ਹੋਣੇ?
ਸਰ, ਮੇਨ ਮੈਨੂੰ ਲੋਕਾਂ ਨਾਲ ਨਹੀਂ ਹੈ ਵੀ ਲੋਕ ਫੋਟੋ ਕਰਾਉਣ ਜਾਂ ਕੁਝ ਹੋਰ ਕਰਾਉਣ। ਮੇਨ ਤਾਂ ਮੇਰੀ ਬੇਟੀ ਵਾਸਤੇ ਸੀ ਕਿ ਮੇਰੀ ਬੇਟੀ ਮੈਨੂੰ ਜਿਹੜੀ ਹੈ ਪਰਮਾਤਮਾ ਨੇ ਜਿਹੜੀ ਹੈ ਬਹੁਤ ਮਤਲਬ ਕਿ ਚਲੋ ਦੇਰ ਹੈ ਹਨੇਰ ਨਹੀਂ ਹੈ, ਇਸ ਚੀਜ਼ ਤੋਂ ਸਾਫ਼ ਜਿਹੜਾ ਪ੍ਰਤੱਖ ਪਰਮਾਤਮਾ ਨੇ ਰੂਪ ਮੈਨੂੰ ਲక్ష్ਮੀ ਰੂਪ ਭੇਜਿਆ ਤੇ ਠੀਕ ਹੈ, ਮਤਲਬ ਕਿ ਬੇਟੀ ਦੇ ਵਾਸਤੇ ਹੀ ਮਤਲਬ ਕਿ ਸਭ ਕੁਝ ਹੁਣ ਜੀ ਰਹੇ ਹਾਂ।
ਜੀ। ਜੀ।
ਪਹਿਲੇ ਤਾਂ ਏਮ ਕੋਈ ਨਹੀਂ ਸੀ, ਲਾਈਫ ਦਾ ਕੋਈ ਗੋਲ ਨਹੀਂ ਸੀ ਵੀ ਅਸੀਂ ਜੀਣਾ, ਕਿਉਂ ਕੰਮ ਕਰੀ ਜਾ ਰਹੇ ਹਾਂ, ਘਰ ਜਾਣਾ, ਦੁਕਾਨ ਤੋਂ ਵਾਪਸ ਆ ਜਾਣਾ, ਫਿਰ ਫ੍ਰੀ ਦੇ ਫ੍ਰੀ।
ਜੀ। ਹੂੰ
ਹੁਣ ਇਹ ਹੈ ਵੀ ਪਰਮਾਤਮਾ ਨੇ ਸਭ ਕੁਝ ਦਿੱਤਾ, ਬੇਟੀ ਵਾਸਤੇ ਹੀ ਹੈ, ਉਹਦੇ ਵਾਸਤੇ ਜੀ ਰਹੇ ਹਾਂ, ਕੰਮ ਵੀ ਕਰ ਰਹੇ ਹਾਂ, ਅੱਛਾ ਲੱਗਦਾ।
ਜੀ। ਕਿੰਨੇ ਕੁ ਖੁਸ਼ੀ ਹੁੰਦੀ ਹੈ ਜਦੋਂ ਬੇਟੀ ਇਸ ਗੱਡੀ ਦੇ ਵਿੱਚ ਬਹਿੰਦੀ ਹੈ ਤੇ ਪਾਪਾ ਪਾਪਾ ਜਾਂ ਮੰਮਾ ਮੰਮਾ ਕਰਦੀ ਹੈ?
ਬਹੁਤ ਬਹੁਤ ਮਨ ਖੁਸ਼ ਹੁੰਦਾ ਜੀ। ਬੇਸਿਕਲੀ ਤਾਂ ਇਹਦੀ ਮਦਰ ਨੂੰ ਜ਼ਿਆਦਾ, ਮੈਨੂੰ ਇਹ ਸੁਵਿਧਾ ਮਿਲ ਗਈ, ਇਹਦੀ ਮਦਰ ਨੂੰ ਜਿਹੜੀ ਆ ਮੈਨੂੰ ਇੱਕ ਦੁਕਾਨ ਦੀ ਸਹੂਲਤ ਮਿਲ ਗਈ, ਮੈਂ ਦੁਕਾਨ 'ਤੇ ਆਰਾਮ ਨਾਲ ਜਾ ਸਕਦਾ, ਅਤੇ ਇਹਦੀ ਮਦਰ ਨੂੰ ਇਹ ਵੀ ਆਰਾਮ ਨਾਲ ਚਲੇ ਜਾਂਦੇ ਆ।
ਹੂੰ
ਜਦੋਂ ਅਸੀਂ ਮਾਰਕੀਟ ਜਾਂਦੇ ਕਿਤੇ ਮਾੜਾ ਮੋਟਾ ਘੁੰਮਣ ਜਾਈਦਾ, ਉਦੋਂ ਇੱਕ ਸੈਲੀਬ੍ਰਿਟੀ ਲੁੱਕ ਆਉਂਦੀ ਹੈ ਕਿ ਲੋਕੀ ਪੁੱਛਦੇ ਆ ਵੀ ਕਿੱਥੋਂ ਬਣਾਈ ਹੈ ਬਾਈ, ਕਿੰਨੇ ਦੀ ਬਣੀ ਹੈ।
ਜੀ।
ਇਸ ਤਰ੍ਹਾਂ ਲੁਧਿਆਣੇ 'ਚ ਪਹਿਲਾ ਹੈ, ਬੇਸਿਕਲੀ ਇਹ ਮੋਗੇ ਤੋਂ ਇਹ ਤਿਆਰ ਹੋਈ ਹੈ।
ਜੀ।
ਇਹਦੀ ਮਦਰ ਜੂਨ ਦੀਆਂ ਛੁੱਟੀਆਂ ਦੇ ਵਿੱਚ ਜਾ ਰਹੀ ਸੀ, ਮਤਲਬ ਕਿ ਇਹਨੂੰ ਨਾਨਕੇ ਲੈ ਕੇ ਚੱਲੀ ਸੀ।
ਜੀ।
ਮੈਂ ਫਿਰ ਉਸੇ ਦਿਨ ਇੱਕ ਘੰਟੇ ਬਾਅਦ ਟ੍ਰੇਨ ਸੀਗੀ ਮੋਗੇ ਦੀ, ਮੈਂ ਮੋਗੇ ਚਲਾ ਗਿਆ ਸੀਗਾ। ਬਹੁਤ ਸਾਰਾ ਘੁੰਮਿਆ, ਪਹਿਲੇ ਮੈਂ ਮੁਕਤਸਰ ਵੀ ਗਿਆ, ਹਰਿਆਣੇ ਵੀ ਗਿਆ ਅਤੇ ਬਠਿੰਡੇ ਵੀ ਗਿਆ, ਪਲੂਟੋ ਮੋਟਰ ਵਾਲਿਆਂ ਦੇ, ਗ੍ਰੀਨ ਮਾਸਟਰ ਵਾਲਿਆਂ ਦੇ ਗਿਆ। ਲੇਕਿਨ ਇਹ ਮੇਰੇ ਦੋਸਤ ਹੈ ਪਰਮ ਮੋਟਰ ਵਾਲੇ, ਇਹਨਾਂ ਦਾ ਨੰਬਰ ਇਹਨਾਂ ਨੇ ਦਿੱਤਾ ਹੋਇਆ ਉੱਪਰ।
ਹੂੰ ਜੀ।
ਇਹ ਪਰਮ ਮੋਡੀਫਿਕੇਸ਼ਨ ਸੰਤਾ ਸਿੰਘ ਮਾਰਕੀਟ ਮੋਗੇ ਆ। ਉਹਨਾਂ ਨੇ ਫਿਰ 4 ਕੁ ਮਹੀਨੇ ਲਾ ਕੇ ਅਸੀਂ 10-15 ਗੇੜੇ ਮੇਰੇ ਵੀ ਨਾਲ ਲੱਗੇ ਵੀ ਇਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਅਸੀਂ ਇਹਨੂੰ ਬਣਾਉਣਾ, ਉਹ ਹਰ ਚੀਜ਼ ਅਸੀਂ ਉਹ ਬਣਾਈ ਹੈ।
ਹੂੰ ਕਿਆ ਬਾਤ ਹੈ। ਅੱਛਾ ਸਰ, ਜਦੋਂ ਮਤਲਬ ਇਹਦੇ ਵਿੱਚ ਇਹ ਵੀ ਹੁੰਦਾ ਹੋਊਗਾ, ਜਦੋਂ ਤੁਸੀਂ ਕਿਤੇ ਜਾ ਰਹੇ ਹੋ, ਲੋਕ ਜਿਹੜੇ ਖੁਸ਼ ਵੀ ਹੁੰਦੇ, ਤੁਸੀਂ ਜਿਵੇਂ ਕਿਹਾ ਫੋਟੋਜ਼ ਵੀ ਕਰਾ ਲੈਂਦੇ ਨੇ ਤੇ ਪੁੱਛਦੇ ਵੀ ਨੇ, ਪਰ ਕਿਤੇ ਨਾ ਕਿਤੇ ਹੁੰਦਾ ਹੈ ਵੀ ਲੋਕ ਜਿਹੜੇ ਨੇ ਨੈਗੇਟਿਵ ਵੀ ਬੋਲਦੇ ਨੇ।
ਨਹੀਂ, ਨੈਗੇਟਿਵ ਅੱਜ ਤੱਕ ਨਹੀਂ ਬੋਲਿਆ ਮੈਨੂੰ ਪ੍ਰਸ਼ਾਸਨ ਵੀ ਨੇ ਵੀ ਅੱਜ ਤੱਕ ਨੈਗੇਟਿਵ ਨਹੀਂ ਬੋਲਿਆ। ਅਸੀਂ ਕਿਉਂਕਿ ਪ੍ਰਸ਼ਾਸਨ ਦੀ ਹੱਦ ਦੇ ਅੰਦਰ ਰਹਿ ਕੇ ਚੱਲਦੇ ਹਾਂ, ਕਿਉਂਕਿ ਅਸੀਂ ਇਹਨੂੰ ਜੀਟੀ ਰੋਡ 'ਤੇ ਨਹੀਂ ਚਲਾ ਸਕਦੇ। ਮੇਨ ਇਹ ਫੰਡਾ ਵੀ ਜੀਟੀ ਰੋਡ 'ਤੇ ਨਹੀਂ ਲਿਜਾ ਸਕਦੇ, ਕਿਉਂਕਿ ਇਹਦੀ ਜਿਹੜੀ ਹੈ ਕਾਰ ਦੀ ਸਪੀਡ ਆ ਜੀਪ ਦੀ, ਉਹ ਨੀਅਰ ਅਬਾਊਟ 35 ਜਾਂ 40 ਦੇ ਅੰਡਰ ਰਹਿੰਦੀ ਹੈ। ਜਿਵੇਂ ਈ ਰਿਕਸ਼ਾ 'ਚ ਪਹਿਲੇ ਆਈ ਸੀ, ਉਦੋਂ ਉਹਨੂੰ ਪੇਪਰ ਵਗੈਰਾ ਦੀ ਲੋੜ ਨਹੀਂ ਸੀ, ਇਹਦੇ ਵੀ ਪੇਪਰ ਨਹੀਂ ਹੈ। ਅਸੀਂ ਇਹ ਵੀ ਚਾਹੁੰਦੇ ਹਾਂ ਵੀ ਜੇ ਹੁਣ ਨੰਬਰ ਲੱਗਣ ਲੱਗ ਗਿਆ, ਪ੍ਰਸ਼ਾਸਨ ਜੇ ਨੰਬਰ ਦੇਣਾ ਚਾਹੁੰਦਾ ਕੋਈ, ਇਹ ਖੋਲ੍ਹ ਕੇ ਦਿਖਾਉਂਦੇ ਹਾਂ ਜਿੱਥੇ ਅਸੀਂ ਇਹਨੂੰ ਇੰਸਟਾਲ ਕੀਤਾ।
ਜੀ।
ਦੋ ਬੈਟਰੀਆਂ ਅਸੀਂ ਇਹਦੀਆਂ ਅੱਗੇ ਇੰਸਟਾਲ ਕੀਤੀਆਂ।
ਕਿਆ
ਔਰ ਦੋ ਹੀ ਅਸੀਂ ਬੈਟਰੀਆਂ ਦੀਆਂ ਬੈਕ ਤੇ ਇੰਸਟਾਲ ਕੀਤੀਆਂ ਤਾਂ ਜੋ ਇਹਦਾ ਬੈਲੈਂਸ ਬਣਿਆ ਰਵੇ। ਪਲੱਸ ਇਹਦੇ ਈ ਰਿਕਸ਼ੇ ਨਾਲੋਂ ਇਹਦੇ ਟਾਇਰ ਜਿਹੜੇ ਅਸੀਂ ਚੌੜੇ ਰੱਖੇ ਆ, ਤਾਂ ਜੋ ਗੱਡੀ ਜਿਹੜੀ ਆ ਪਲਟੇ ਨਾ ਔਰ ਸਾਡੇ ਤੋਂ ਜਾਂ ਅਸੀਂ ਆਪ ਖੁਦ ਨੁਕਸਾਨੇ ਨਾ ਜਾਈਏ, ਕਿਸੇ ਕੋਈ ਜਾਨੀ ਮਾਲੀ ਕਿਸੇ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਜੀ
ਤਾਂ ਕਰਕੇ ਅਸੀਂ ਇਹਦੇ ਟਾਇਰ ਜਿਹੜਾ ਅਸੀਂ ਚੌੜੇ ਰੱਖੇ ਆ।
ਜੀ
ਔਰ ਜਿਹੜੀਆਂ ਬੈਟਰੀ ਦੇ ਜਿਹੜਾ ਬੈਕਅਪ ਹੈ, ਇਹਨੂੰ ਚਾਰਜ ਕਰਨ ਵਾਸਤੇ ਨੀਅਰ ਅਬਾਊਟ 4 ਔਰ 5 ਘੰਟੇ ਦਰਮਿਆਨ ਇਹ ਚਾਰਜ ਹੋ ਜਾਂਦੀ ਹੈ।
ਜੀ।
ਔਰ ਫੁੱਲ ਚਾਰਜ ਤੋਂ ਬਾਅਦ ਇਹਨੂੰ 35-40 ਕਿਲੋਮੀਟਰ ਤੁਸੀਂ ਆਪਣੀ ਗਲੀ ਮੁਹੱਲੇ ਦੇ ਅੰਦਰ ਅੰਦਰ ਵਧੀਆ ਲੁੱਕ ਨਾਲ ਚਲਾ ਸਕਦੇ ਹੋ।
ਜੀ, ਆਪਾਂ ਭਾਰ ਦੀ ਗੱਲ ਕਰਾਂਗੇ, ਕਿੰਨਾ weight ਜਿਹੜਾ ਇਹ ਚੁੱਕ ਲੈਂਦੀ ਹੈ?
ਭਾਰ ਨੀਅਰ ਅਬਾਊਟ ਇਹਦੇ 'ਚ ਦੋ ਮੈਚੁਰ ਬੈਠ ਸਕਦੇ ਆ, ਦੋ ਤਿੰਨ ਬੱਚੇ ਵੀ ਬੈਠ ਸਕਦੇ ਆ। ਅਗਰ ਤੁਸੀਂ ਨੀਅਰ ਅਬਾਊਟ ਮੰਨ ਕੇ ਚਲੋ 4 ਕੁਇੰਟਲ ਦੇ ਨੀਅਰ ਅਬਾਊਟ 400 ਕਿਲੋ ਵਜਨ ਚੁੱਕ ਲੈਂਦੀ ਹੈ।
400 ਕਿਲੋ ਵਜ਼ਨ ਨੂੰ ਚੁੱਕ ਲੈਂਦੀ ਹੈ। ਸੋ ਤੁਸੀਂ ਗੱਡੀ ਜਿਹੜੀ ਹੈ ਕਿੰਨਾ ਟਾਈਮ ਹੋ ਗਿਆ ਇਹਨੂੰ ਮਤਲਬ ਕਿ ਲਏ ਹੋਏ ਨੂੰ?
ਇਹਨੂੰ ਅੱਜ ਨੀਅਰ ਅਬਾਊਟ ਹੋ ਹੀ ਗਈ ਜੀ। ਸਾਡੇ ਕੋਲ ਇਹ ਸੀ ਜੂਨ 'ਚ ਸ਼ੁਰੂ ਕੀਤਾ ਸੀ ਬਣਾਉਣਾ ਇਹਨੂੰ, ਸਤੰਬਰ 'ਚ ਬਣ ਕੇ ਤਿਆਰ ਹੋ ਗਈ ਸੀ ਤੇ ਸਤੰਬਰ ਤੋਂ ਹੁਣ ਜਨਵਰੀ ਤੱਕ ਮੰਨ ਲਓ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, 5 ਕੁ ਮਹੀਨੇ ਨੀਅਰ ਅਬਾਊਟ ਹੋ ਗਏ।
ਹੂੰ ਹੂੰ 5 ਕੁ ਮਹੀਨੇ। ਕੋਈ ਸ਼ਿਕਾਇਤ ਵਗੈਰਾ?
ਨਹੀਂ ਨਹੀਂ, ਕੋਈ ਸ਼ਿਕਾਇਤ ਨਹੀਂ ਹੈ ਜੀ, ਕੁਛ ਨਹੀਂ ਹੈ। ਨਾ ਨਾ, ਇਹ ਬਿਲਕੁਲ ਠੋਸ ਹੈ ਜੀ।
ਜੀ।
ਮਤਲਬ ਕਿ ਬਿਲਕੁਲ ਸਾਰੇ ਦਾ ਸਾਰਾ ਇਹਦਾ ਜੀਪ ਦਾ ਹੀ ਮਟੀਰੀਅਲ ਲਗਾਇਆ, ਛੋਟੇ ਹਾਥੀ ਦਾ ਅਸੀਂ ਹਿੱਸਾ ਲਗਾਇਆ ਕੱਟ ਕੇ, ਈ ਰਿਕਸ਼ੇ ਦਾ ਅਸੀਂ ਇਹਨੂੰ ਮੋਟਰ ਲਗਾਈ ਹੈ ਲੋਡਰ ਦੀ, ਇਹਦੇ ਵਿੱਚ 1500 ਪਾਵਰ ਦੀ ਮੋਟਰ ਆਉਂਦੀ ਹੈ, ਉਹ ਲਗਾਈ ਅਸੀਂ ਇਹਨੂੰ।
ਹੂੰ ਜੀ। ਖਰਚਾ ਕਿੰਨਾ ਕੁ ਇਹਦੇ 'ਚ ਆ ਗਿਆ?
ਖਰਚਾ ਦੇਖੋ ਜੀ, ਖਰਚਾ ਬਣਨ ਨੂੰ ਤਾਂ ਇਹ 1.5 ਲੱਖ ਦੀ ਤਿਆਰ ਹੋ ਜਾਂਦੀ ਹੈ।
ਹਾਂ।
ਅਗਰ ਤੁਸੀਂ ਗ੍ਰੀਨ ਮਾਸਟਰ ਜਾਓਗੇ ਹਰਿਆਣਾ ਤਾਂ 1.5 ਲੱਖ ਦੀ ਮਿਲ ਜਾਂਦੀ, 1.5 ਪੌਣੇ 2 ਲੱਖ ਦੀ।
ਹੂੰ
ਲੇਕਿਨ ਇਹਦੇ ਵਿੱਚ ਅਸੀਂ ਐਕਸਟਰਾ ਆਰਡੀਨਰੀ ਚੀਜ਼ਾਂ ਕੁਝ ਲਗਾਤੀਆਂ, ਜਿਹਦੇ ਕਰਕੇ ਸਾਨੂੰ ਮਹਿੰਗਾ ਪਿਆ ਜੀ ਇਹ ਥੋੜ੍ਹਾ ਜਿਹਾ।
ਹਾਂ
ਨੀਅਰ ਅਬਾਊਟ ਇਹ 2.5 ਲੱਖ ਦੇ ਕਰੀਬ ਕਰੀਬ ਪਹੁੰਚ ਜਾਂਦੀ ਹੈ ਜੀ।
ਜੀ। ਅੱਛਾ, ਕਿਤੇ ਨਾ ਕਿਤੇ ਹੈਗਾ ਹੈ ਨਾ ਵੀ ਜੋ ਧੀ ਹੈ, ਉਹ ਧੀ ਜਿਹੜੀ ਹੈ ਬਹੁਤ ਜ਼ਿਆਦਾ ਖੁਸ਼ ਹੁੰਦੀ ਹੋਊਗੀ ਗੱਡੀ 'ਚ ਬਹਿ ਕੇ।
ਬਹੁਤ ਜੀ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹੁਣ ਵੀ ਉਹ ਖੇਲ ਰਹੀ ਹੈ ਆਰਾਮ ਨਾਲ, ਜਾਂਦੀ ਮੇਰੇ ਨਾਲ।
ਜੀ। ਤੇ ਹਾਂ,
ਹੁਣ ਅੱਜ ਸੰਡੇ ਸੀ, ਹੁਣ ਤੁਸੀਂ ਚਲੋ ਮਿਲੇ ਹੋ ਤੇ ਸੰਡੇ ਇਸ ਕਰਕੇ ਸੰਡੇ ਦੀ ਘੁੰਮਣ ਥੋੜ੍ਹਾ ਬਹੁਤਾ ਪਾਰਕ ਦੇ ਵਿੱਚ ਆ ਜੀਦਾ ਜਾਂ ਥੋੜ੍ਹਾ ਬਹੁਤਾ ਬਾਜ਼ਾਰ ਦੀ ਮਾਰਕੀਟਿੰਗ ਕਰਨੀ ਹੈ ਨੇੜੇ ਨੇੜੇ ਘਰ ਦੇ, ਤੇ ਉੱਥੇ ਅਸੀਂ ਗਲੀ ਮੁਹੱਲੇ ਦੇ ਨੇੜੇ ਨੇੜੇ ਘੁੰਮ ਲੈਂਦੇ ਹਾਂ।
ਕਿਆ ਬਾਤ ਹੈ। ਹੁਣ ਮਤਲਬ ਮੈਡਮ ਨੂੰ ਔਖਾ ਨਹੀਂ ਹੁੰਦਾ ਵੀ ਟਿਊਸ਼ਨ ਲੈ ਕੇ ਜਾਣਾ, ਸਕੂਲ ਛੱਡਣਾ ਹੈ, ਜਾਂ ਕਿਤੇ ਨਾ ਕਿਤੇ ਲੱਗਦਾ ਵੀ ਜਦੋਂ ਥੋੜੀ ਵੱਡੀ ਹੋ ਗਈ ਆਪ ਹੀ ਚਲਾਉਣ ਲੱਗ ਜਾਊ?
ਨਾ ਨਾ ਨਾ, ਕੁਛ ਨਹੀਂ, ਕੁਛ। ਬਿਲਕੁਲ 10 ਸਾਲ ਦਾ ਬੱਚਾ ਇਹਨੂੰ ਚਲਾ ਲੈਂਦਾ, ਈਜ਼ੀ ਵੇ ਹੈ। ਤੁਸੀਂ ਵਿੱਚ ਬੈਠ ਕੇ ਦੇਖੋ, ਬਿਲਕੁਲ ਇਹਦਾ ਜਿਹੜਾ ਰੋਡ ਲੁੱਕ ਹੈ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਆਰਾਮ ਨਾਲ ਬੱਚਾ 10 ਕੁ ਸਾਲ ਦਾ ਬੱਚਾ ਇਹਨੂੰ ਚਲਾ ਸਕਦਾ।
ਸਰ, ਜੇ ਆਪਾਂ ਗੱਲ ਕੀਤੀ ਜਾਵੇ ਸਟਾਰਟ ਕਿੱਦਾਂ ਹੁੰਦੀ ਹੈ, ਇਹਦੀ ਕੋਈ ਚਾਬੀ ਵਗੈਰਾ ਹੈਗੀ?
ਹਾਂ ਜੀ, ਬਿਲਕੁਲ ਹੈ ਜੀ। ਸਟੀਅਰਿੰਗ ਲੋਕ ਹੋ ਜਾਂਦਾ ਹੈ ਇਹਨੂੰ ਜਿਹੜਾ ਬਿਲਕੁਲ ਸਟੀਅਰਿੰਗ, ਜਿਵੇਂ ਮਰੂਤੀ ਦਾ ਸਟੀਅਰਿੰਗ ਲੋਕ ਕਰਦੇ ਸੀ ਪਹਿਲੇ ਏਅਰਟੈਲ।
ਜੀ। ਮਤਲਬ ਕੋਈ ਚੁਰਾ ਵਗੈਰਾ, ਚੋਰੀ ਵਗੈਰਾ ਨਹੀਂ ਕਰ
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਰੋਲ ਨਹੀਂ, ਸਟੀਅਰਿੰਗ ਲੋਕ ਹੋ ਜਾਂਦਾ। ਪਲੱਸ ਇਹਦੇ 'ਚ ਅਸੀਂ ਇੱਕ ਸਪੈਸ਼ਲ ਇੱਕ ਸਵਿਚ ਵੀ ਲਗਾਇਆ ਵੀ ਜੇ ਤੁਸੀਂ ਕਿਤੇ ਅੰਦਰ ਬਾਹਰ ਜਾਣਾ ਘੰਟੇ 2 ਘੰਟੇ ਲਈ, ਤੁਸੀਂ ਸਵਿਚ ਨੂੰ ਆਫ ਕਰਕੇ ਚਲੇ ਜਾਓ, ਉਹ ਹਿਡਨ ਹੈ।
ਜੀ।
ਗੱਡੀ ਮਤਲਬ ਕਿ ਚੱਲੇਗੀ ਨਹੀਂ, ਸਵਿਚ ਸਭ ਕੁਝ ਔਨ ਹੋ ਜਾਏਗਾ, ਗੱਡੀ ਔਨ ਦਿਖੇਗੀ ਤੁਹਾਨੂੰ ਲੇਕਿਨ ਚੱਲੇਗੀ ਨਹੀਂ।
ਕਿਆ ਬਾਤ ਹੈ। ਅੱਛਾ ਸਰ, ਜੇਕਰ ਆਪਾਂ ਕਿਤੇ ਜਾ ਰਹੇ ਹਾਂ, ਸਪੀਡ ਦਾ ਕਿੱਦਾਂ ਪਤਾ ਲੱਗਦਾ ਕਿ ਇੰਨੀ ਕੁ ਸਪੀਡ ਦੇ ਵਿੱਚ ਚੱਲ ਰਹੀ ਹੈ ਤੇ ਇੰਨੀ ਕੁ ਜ਼ਿਆਦਾ ਬੈਟਰੀ ਇਹਦੇ ਵਿੱਚ ਰਹਿ ਗਈ ਹੈ?
ਔਨ। ਇਹਦੇ ਵਿੱਚ ਅਸੀਂ ਡਿਜੀਟਲ ਮੀਟਰ ਇੰਸਟਾਲ ਕੀਤਾ ਹੋਇਆ ਇਹ ਵਾਲਾ, ਤੁਸੀਂ ਇਹਨੂੰ ਦੇਖ ਸਕਦੇ ਹੋ।
ਜੀ।
ਇਹਦੇ ਵਿੱਚ ਇਹ ਪੁਆਇੰਟ ਦਿੱਤੇ ਗਏ ਬੈਟਰੀ ਦੇ, ਬੈਟਰੀ ਦੇ ਪੁਆਇੰਟ ਹੈ 1, 2, 3, 4।
ਹੂੰ
ਹੁਣ ਜਿਹੜੀ ਇੱਕ ਬੈਟਰੀ ਡਾਊਨ ਹੈ ਤੇ ਉਹਨੇ ਰੈੱਡ ਸ਼ੋ ਕਰ ਦਿੱਤਾ।
ਜੀ।
ਬਾਕੀ ਦੀਆਂ ਡਿਜੀਟਲ ਮੀਟਰ ਦੇ, ਜਿਸ ਤਰ੍ਹਾਂ ਆਮ ਜਿਹੜੇ ਅੱਜ ਕੱਲ੍ਹ ਡਿਜੀਟਲ ਮੀਟਰ ਵੱਡੀਆਂ ਛੋਟੇ ਮੋਟਰਸਾਈਕਲਾਂ ਵਗੈਰਾ ਤੇ ਵੀ ਆ ਗਏ ਆ, ਉਹ ਸੇਮ ਇਹਦੀ ਸਪੀਡੋਮੀਟਰ ਸ਼ੋ ਕਰਦੇ ਆ, ਕਿਲੋਮੀਟਰ ਸ਼ੋ ਕਰਦੇ ਆ ਵੀ ਕਿੰਨੇ ਕਿਲੋਮੀਟਰ ਚੱਲ ਗਈ, ਕਿੰਨੇ ਕਿਲੋਮੀਟਰ ਹੋਰ ਚੱਲ ਸਕਦੀ ਹੈ।
ਜੀ, ਤੇ ਇਹਦੇ ਵਿੱਚ ਰੇਸ ਹੀ ਤੇ ਗੇਅਰ ਦਾ ਕੋਈ ਸਿਸਟਮ ਵਗੈਰਾ ਹੈਗਾ ਹੈ?
ਹਾਂਜੀ, ਰੇਸ ਔਰ ਬ੍ਰੇਕ ਹੈ ਜੀ ਓਨਲੀ, ਗੇਅਰ ਸਿਸਟਮ ਨਹੀਂ ਹੈ। ਸਮਝ ਲਓ ਅਸੀਂ ਆਟੋਮੈਟਿਕ ਹੀ ਬਣਾਈ ਹੈ ਇਹ।
ਜੀ।
ਔਰ ਪਲੱਸ ਰੇਸ ਔਰ ਬ੍ਰੇਕ ਹੈ, ਪਲੱਸ ਸਟੀਰੀਓ ਇੰਸਟਾਲ ਕੀਤਾ ਇਹਦੇ ਵਿੱਚ, ਜਿਵੇਂ ਆਮ ਵੱਡੀਆਂ ਕਾਰਾਂ 'ਚ ਹੁੰਦਾ ਸੀ, ਸਟੀਰੀਓ ਵੀ ਇੰਸਟਾਲ ਕੀਤਾ।
ਜੀ।
ਸਟੀਰੀਓ ਵੀ ਨਾਲ ਚੱਲਦਾ ਇਹਦਾ ਜਦੋਂ ਤੁਸੀਂ ਜਾ ਸਕਦੇ ਸਭ।
Radio. Play by USB drive.
ਮਤਲਬ Phone ਨੂੰ ਵੀ ਕਨੈਕਟ ਲਾ ਕਰਕੇ, ਇੱਕ ਮਿੰਟ, ਮਤਲਬ ਫੋਨ ਨੂੰ ਵੀ ਕਨੈਕਟ ਕਰਕੇ ਆਪਣੇ ਪਸੰਦੀਦਾ ਜਿਹੜੇ ਗਾਣੇ ਨੇ ਆਪਾਂ ਸੁਣ ਸਕਦੇ ਹਾਂ।
ਬਿਲਕੁਲ, ਤੁਸੀਂ ਆਪਣੀ ਮਰਜ਼ੀ ਦੇ ਬਲੂਟੁੱਥ ਲਗਾ ਕੇ ਤੁਸੀਂ ਜਿਹੜਾ ਮਰਜ਼ੀ ਗਾਣਾ ਤੁਸੀਂ 'ਚ ਲਗਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਆਰਾਮ ਨਾਲ ਬਾਕੀ ਤੁਸੀਂ ਇੰਜੋਏ ਕਰਨਾ ਸਿਟੀ ਨੂੰ ਤੇ ਛੋਟੇ ਤੋਂ ਛੋਟੀ ਜਗ੍ਹਾ ਦੇ ਵਿੱਚ ਇਹ ਨਿਕਲ ਜਾਂਦੀ ਹੈ। 3 ਫੁੱਟ ਜਗ੍ਹਾ ਇਹਨੇ ਸਿਰਫ ਲੈਣੀ ਹੈ, ਸਮਝ ਲਓ ਵੀ ਇੱਕ ਰਿਕਸ਼ੇ ਜਿੰਨੀ, ਛੋਟੇ ਰਿਕਸ਼ੇ ਜਿੰਨੀ ਜਗ੍ਹਾ, ਜਿੱਥੋਂ ਵੱਡੀ ਕਾਰ ਨਹੀਂ ਨਿਕਲਦੀ ਹੈ।
ਬਿਲਕੁਲ।
ਕੋਈ ਗਲੀ 'ਚ, ਬਾਜ਼ਾਰ 'ਚ ਤੁਸੀਂ ਕਿਤੇ ਜਾਣਾ ਚਾਹੁੰਦੇ ਹੋ ਤੇ ਬੜੇ ਈਜ਼ੀ ਵੇ ਨਾਲ ਜਾ ਸਕਦੇ ਹੋ, ਕੋਈ ਦਿੱਕਤ ਨਹੀਂ ਹੈ। ਔਰ ਸਬਜ਼ੀ ਲੈਣ ਜਾਣਾ, ਕੁਝ ਵੀ ਕਰਨ ਜਾਣਾ, ਬਿਲਕੁਲ ਫ੍ਰੀ ਆਫ ਕੋਸਟ ਹੋ ਗਿਆ। ਬਾਦਲ ਸਾਹਿਬ ਆਪਣੇ ਭਗਵੰਤ ਮਾਨ ਜੀ ਨੇ ਆਪਣਾ ਨੂੰ ਬਿਜਲੀ ਮੁਫਤ ਕਰਤੀ ਹੈ, ਉਹਦੇ ਨਾਲ ਹੀ ਚਾਰਜ ਕਰ ਲੈਂਦੇ, ਫ੍ਰੀ ਹੋ ਜਾਂਦੀ ਹੈ।
ਜੀ।